ਸਾਡੇ ਬਾਹਰ ਵੀਰ ਲਾਈਵ ਦੇ ਜਰੀਏ ਤੱਕਦੇ ਆ, ਦੇਖਦੇ ਆ, ਉਹਨਾਂ ਸਾਰੇ ਸੱਜਣਾਂ ਨੂੰ ਪਿੰਡ ਵੱਲੋਂ ਔਰ ਪਰਿਵਾਰ ਵੱਲੋਂ ਸਤਿ ਸ਼੍ਰੀ ਅਕਾਲ। ਕਿਉਂਕਿ ਲਾਈਫ ਦੇ ਨਾਲ ਜੁੜਦੇ ਬੈਠੇ ਸਾਡੇ ਭਰਾ ਬਾਹਰ, ਉਹਨਾਂ ਦਾ ਬਹੁਤ ਸਹਿਯੋਗ ਹੁੰਦਾ, ਕਿਉਂਕਿ ਜਿਹੜੇ ਮਾਇਆ ਦੇ ਕਾਰਜ ਆ, ਇਹ ਭਾਈ ਦੇਸ਼ਾਂ ਵਿਦੇਸ਼ਾਂ ਚੋਂ ਮਾਇਆ ਆਣ ਕੇ ਵਧੀਆ ਸਫਲਾ ਹੋ ਜਾਂਦੇ ਆ। ਇਸ ਕਰਕੇ ਅਸੀਂ ਉਹਨਾਂ ਸੱਜਣਾਂ ਦਾ ਧੰਨਵਾਦ ਵੀ ਕਰਦੇ ਹਾਂ। ਹੁਣ ਗੁਰਜੀਤ ਸਿੰਘ। ਬੋਲੇ ਸੋ ਨਿਹਾਲ। ਗੁਰਦੀਪ ਸਿੰਘ। ਮੇਰੇ ਵਾਲਾ ਨਾ ਮੈਂ ਨਹੀਂ ਦੇਣਾ ਹੁਣ। ਬੋਲੇ ਸੋ ਨਿਹਾਲ। ਹੁਣ ਜੀ ਹਰਬੰਸ ਸਿੰਘ। ਬੋਲੇ ਸੋ ਨਿਹਾਲ। ਬਈ ਬੇਨਤੀ ਆ ਵੀ ਭਤੀਜਿਆਂ ਨੂੰ, ਟੈਂਟ ਵਾਲੇ ਵੀ ਲੈਣੇ, ਭਤੀਜੇ ਲੱਗਦੇ ਆ। ਹਾਂ, ਭਤੀਜੇ ਲੱਗਦੇ ਆ। ਹਾਂ, ਆ ਲਿਓ ਬਈ, ਜਿਹਨਾਂ ਨੇ ਮਾਈਕ ਦੀ ਸੇਵਾ ਕੀਤੀ ਟੈਂਟ ਦੀ। ਸਤਿ ਸ੍ਰੀ ਅਕਾਲ। ਆਇਓ ਬਈ ਕੁੱਲੂ ਸਾਹਿਬ, ਸੰਨੀ ਸਾਹਿਬ, ਕੁੱਲੂ ਕਿੱਥੇ ਆ? ਦੇਖ ਵੀ ਲਓ, ਹੈਗਾ ਵੀ ਨਹੀਂ। ਬੋਲੇ ਸੋ ਨਿਹਾਲ।
ਹੁਣ ਨਹੀਂ ਆਉਣਾ ਉਹਨੇ।
ਹਾਂਜੀ।
ਆਉਣਾ ਨਹੀਂ ਉਹਨੇ।
ਨਾ ਬੋਲੀ ਜਾ ਕੁੱਲੂ ਦਾ ਸਰੋਪਾ ਫੜ ਲਓ।
ਫੜ ਲੈਣਾ।
ਸ਼ਨੀ ਸ਼ਨੀ, ਤੂੰ ਵੀ ਪਵਾ ਲਾ, ਕੁੱਲੂ ਦਾ ਨਾਂ ਲਈ ਚੱਲੋ। ਕੁੱਲੂ ਦਾ ਨਾਂ ਲਈ ਜਾ, ਸਰੋਪਾ ਪਵਾ ਲਾ।
ਉਹ ਕੁੱਲੂ ਦਾ ਇੱਥੇ ਰੱਖ ਲਓ, ਸਵੇਰੇ ਦੇ ਦਿਓ, ਆਈ ਜਾਣਾ ਉਹਨੇ।
ਉਹ ਆ ਗਿਆ, ਉਹ ਆ ਗਿਆ ਸੋਢੀ। ਉਹ ਆ ਗਿਆ, ਕੁੱਲੂ ਆ ਗਿਆ, ਕੁੱਲੂ ਆ ਗਿਆ।
ਆ ਗਿਆ।
ਆ ਗਿਆ, ਆ ਗਿਆ।
ਆਇਆ ਆਇਆ ਬਾਜੀ ਆਇਆ। ਕੁੱਲੂ ਆ ਜਾ।
ਆ ਸ਼ਨੀ ਆ ਗਿਆ।
ਉਹ ਮੈਂ ਇੱਧਰ ਆਈ ਮੜ ਜਾ।
ਬੋਲੇ ਸੋ ਨਿਹਾਲ।
ਠੀਕ ਹੈ ਜੀ।
ਇੱਕ
ਚੱਲ ਹੋਏਗਾ।
ਭੁੱਲਾ।
ਇੱਕ ਬੰਦਾ ਹੋਰ ਆਉਂਦਾ।
ਭਾਜੀ, ਉਹਨਾਂ ਨੇ ਵੀ ਮਾਇਆ ਮੇਲੇ ਦੀ ਦਿੱਤੀ, ਉਹਨਾਂ ਦਾ ਵੀ ਸਰੋਪਾ ਸਵੇਰ ਨੂੰ ਦੇ ਦੇਵਾਂਗੇ।
ਉਹਨੇ ਜਦੋਂ
ਬੋਲੇ ਸੋ ਨਿਹਾਲ। ਲਓ ਜੀ, ਇੱਥੇ ਸਮਾਪਤੀ ਆ।
ਹੋ ਰਿਹਾ ਹਜੇ।
ਵਾਹੇ।
ਉਰੇ ਆਈ ਮੜ ਜਾ। ਉਹ ਹੈਗੇ ਆਪਣੇ ਕੋਲ, ਉਹ ਤਾਂ ਬੋਲਦੇ ਨਾ, ਬੋਲਦੇ ਜਿਹੜੇ ਬਣਦੇ ਉਹਨੂੰ ਦਿਓ ਨਾ। ਉਹ ਹੁਣ ਬੋਲਦੇ ਆ ਕਰ ਫੇਰ ਆਪਾਂ ਦੇ ਦਿਆਂਗੇ ਉਹਨੂੰ।
ਇੱਕ ਜੀ ਕੋਰਟ ਤੋਂ ਸੱਜਣ ਸੇਵਾ ਕਰਦੇ ਸੀ, ਉਹਨਾਂ ਦਾ ਵੀ ਸਰੋਪਾ ਆ, ਸਵੇਰ ਨੂੰ ਦੇ ਦੇਵਾਂਗੇ।
ਇੱਧਰ ਤਾਂ ਵਿਸ਼ਨੂੰ ਦੀ ਸੇਵਾ ਕਰਦਾ ਆ, ਇੱਧਰ ਤਾਂ ਸਾਨੂੰ ਗੁੱਸਾ ਕਰਨਗੇ। ਇੱਧਰ ਵਿਸ਼ਨੂੰ ਦੀ ਸੇਵਾ ਕਰਦਾ ਹੈ ਤੇ ਗੁੱਸਾ ਕਰਨਗੇ ਅਗਲੇ।
ਆਪ ਉਹਨੂੰ ਦਿਓ ਨਾ।
ਲਓ ਜੀ, ਹੁਣ ਇੱਥੇ ਸਮਾਪਤੀ ਆ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ
ਬਾਬੇ ਭੈਰੋ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ।